ਅਲੋਕਾ ਇਹਦੇ ਨੂੰ ਬੀਤੇ ਕੱਲ੍ਹ ਅਮਰਸਰ ਵਿਖੇ ਹਵਾਲਾ ਅਤੀਤਾਂ ਮੈਡੀਕਲ ਕਰਾਉਣ ਜਾ ਰਹੇ ਪੁਲਿਸ ਅਫਸਰ ਕੋਲੋਂ छुट ਕੇ ਭੱਜੇ ਹਵਾਲਾ ਤੀਨੂ ਪਿੱਸੋ ਭੱਜ ਗਿਆ ਪੁਲਿਸ ਅਫਸਰ ਨੇ ਜਦ ਫੜਿਆ ਤਾਂ ਉਸਦੇ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਮ੍ਰਿਤਕ ਪਰਮਜੀਤ ਸਿੰਘ ਜੋਗਿਆ ਜ਼ਿਲ੍ਹਾ ਤੌਰ ਦਾਸਤੌਰ ਦੇ ਪਿੰਨ ਵੀਲੇ ਦੇ ਰਹਿਣ ਵਾਲਾ ਸੀ ਤੇ ਆਪਣੇ ਪਿੱਛੇ ਦੋ ਬੱਚੇ ਪਤਨੀ ਦਾ ਵਿਧਵਾਪਨ ਜੋਰਗ ਮਾਨੋ ਬਿਲਕੁਲ ਫਟ ਗਿਆ ਸੀ ਉਹ ਗਿਆ ਇਹ ਸਭ ਦੁੱਖ ਦੀ ਗੱਲ ਜੇ ਸਾਰੇ ਇਲਾਕੇ ਦੇ ਰਾਜਨੀਤਿਕ ਲੋਕ ਘਰ ਦੇ ਪਰਿਵਾਰਕ ਮੈਂਬਰ ਦੁੱਖ ਸਾਂਝਾ ਕਰਨ ਫੋਜ ਰਹੇ ਹਨ ਪੂਰੇ ਇਲਾਕੇ ਵਿੱਚ ਗੰਭੀਰ ਮਾਹੌਲ ਬਣਿਆ ਹੋਇਆ ਹੈ ਮ੍ਰਿਤਕ ਪਰਮਜੀਤ ਸਿੰਘ ਦੀ ਬੇਟੀ ਵਿਦੇਸ਼ ਰਹਿੰਦੀ ਹੈ ਜਿਸ ਦੀ ਡੀਮ ਕਿਤੇ ਚੱਲੀ ਜਾ ਰਹੀ ਹੈ ਕਿ ਉਸ ਦਾ ਅੰਤਿਮ ਸੰਸਕਾਰ ਕੀਤਾ ਜਾਵੇ ਉਦੋਂ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਉਹਨਾਂ ਦਾ ਪੁੱਤ ਡਿਊਟੀ ਦੌਰਾਨ ਸੀਏਡ ਹੋਇਆ ਹੈ ਤਾਂ ਪੁੱਤ ਨੂੰ ਸਰਕਾਰੀ ਨੌਕਰੀ ਅਤੇ ਉਸ ਦਾ ਬੰਦਾ ਮਾਨ ਪ੍ਰਮਾਨਿਤ ਕੀਤਾ ਜਾਵੇ ਪਿਊਰੋ ਰਿਪੋਰਟ ਅਲ ਪੰਜਾਬ న్యూਸ ਮੇਰਾ ਨਾਮ ਰਜਿੰਦਰ ਸਿੰਘ ਖਾਲਸਾ ਜੀ ਇਹ ਜੀ ਪਰਮਜੀਤ ਸਿੰਘ ਹੁਣੀ ਸਾਡੇ ਵੱਡੇ ਬ੍ਰਦਰ ਸੀ ਜੀ ਤੇ ਬੜਾ ਵਧੀਆ ਉਹਨਾਂ ਦਾ ਸੁਭਾਅ ਸੀਗਾ ਤੇ ਜਿਆਦਾ ਪਬਲਿਕਲੀ ਨਹੀਂ ਸੀ ਉਹ ਕਹਿ ਲੋ ਵਿਚਰਦੇ ਹੈਗੇ ਬਹੁਤਾ ਅਹੀਂ ਵਿਚਰਦੇ ਆ ਉਹ ਸਿਰਫ ਆਪਣੀ ਡਿਊਟੀ ਨਾਲ ਹੀ ਤਾਲੁਕਤ ਰੱਖਦੇ ਹੈਗੇ ਪਰਿਵਾਰ ਚ ਇੱਕ ਉਹਦੀ ਬੇਟੀ ਹੈ ਇੱਕ ਬੇਟਾ ਵਾ ਦੇ ਕੋ ਦੀ ਘਰ ਦੀ ਮਾਤਾ ਵਾ ਉਹਨਾਂ ਦੇ ਨਹੀਂ ਕਮਾਈ ਦਾ ਹੋਰ ਸਾਧਨ ਕੋਈ ਨਹੀਂ ਹੈ ਜੀ ਸਿਰਫ ਨੌਕਰੀ ਹੀਗੀ ਤੇ ਜਾਂ ਇੱਕ ਕਿੱਲਾ ਜਾਂ ਡੇਢ ਕਿੱਲਾ ਲਗਭਗ ਜ਼ਮੀਨ ਹੈ ਜੀ ਅਸੀਂ ਸਰਕਾਰ ਨੂੰ ਇਹੀ ਕਹਿਣਾ ਚਾਹਾਂਗੇ ਵੀ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਹੈ ਬੱਚੇ ਨੂੰ ਨੌਕਰੀ ਦਿੱਤੀ ਜਾਵੇ ਆਪ ਜੀ ਨੂੰ ਪਤਾ ਵਾ ਕਿ ਉਹ ਇੱਕ ਮੁਜਰਮ ਨੂੰ ਫੜਦਾ ਜਿਹੜਾ ਵਾ ਉਹਨੇ ਸ਼ਹਾਜ ਦਾ ਜ਼ਮ ਪੀਤਾ ਵਾ ਤੇ ਜਿਹੜੀ ਸਰਕਾਰ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੇ ਤੇ ਤਾਂ ਜੋ ਕਿਉਂਕਿ ਉਹਨਾਂ ਦੀ ਉਮਰ ਵੀ ਜਿਹੜੀ 71 ਦਾ ਜਨਮ ਹੈ ਜੀ ਉਹਨਾਂ ਦਾ ਤੇ ਕੋਈ ਵੀ ਉਹਨਾਂ ਨੂੰ ਕਿਸੇ ਕਿਸਮ ਦਾ ਵੀ ਕੋਈ ਾਇਬ ਨਸ਼ਾ ਵਗੈਰਾ ਕੋਈ ਨਹੀਂ ਸੀ ਕਰਦੇ ਹੈਗੇ ਉਹ ਆਮ ਜਿੱਦਾਂ ਹੀ ਆ ਗੁਰਸੇਖਿਆ ਤੇ ਉਸ ਤਰ੍ਹਾਂ ਹੀ ਉਹਨਾਂ ਅੰਮ੍ਰਿਤ ਨਹੀਂ ਛਕਿਆ ਸਾਰਾ ਉਹਨਾਂ ਦਾ ਗੁਰਸਿੱਖਾਂ ਮੰਗਰਾ ਸੀਗਾ ਸਿਸਟਮ ਮੇਰੇ ਵਿਆਹ ਤੋਂ ਪਹਿਲਾਂ ਤੋਂ ਹੀ ਦੂਰ ਕਰਦੇ ਮੇਰੇ 27 ਸਾਲ ਵਿਆਹ ਨੂੰ ਮੈਰਜ ਆ ਹੋਏ ਲੱਗਦਾ ਸਾਡੀ ਥੋੜੇ ਦਿਨ ਪਹਿਲੇ ਵਾਰਕ ਗੱਲਾਂ ਹੋਏ ਵੀ ਸਾਰੇ ਉੱਡੇ ਪਾਣੀ ਪੀਤਾ ਰੋਟੀ ਪਣੀ ਚਾਹ ਪਣੀ ਪੀ ਕੇ ਤਿਆਰ ਹੋ ਕੇ ਚੱਲ ਗਏ ਆ ਸਾਨੂੰ ਕਹਿੰਦੇ ਬਾਅਦ ਵਿੱਚ ਆਜੋ ਆਈਆਂ ਚੱਲ ਗਏ ਬਾਅਦ ਵਿੱਚ ਤੇ ਜਾਂਦੇ ਮੇਰਾ ਕੰਨ ਨਾਲ ਲੈ ਕੇ ਆਜੋ ਹਿਲ ਆ ਗਿਆ ਔਰ ਕੋਈ ਗੱਲ ਨਹੀਂ ਕੀਤੀ ਬੱਚਿਆਂ ਦੇ ਵੀ ਚਲੋ ਗੁੜੀਆ ਤੇ ਬਾਹਰ ਹੀ ਆ ਆਪਣੀ ਜਗ੍ਹਾ ਬੱਚਾ ਹੀ ਆ ਇਹਦਾ ਹੀ ਸੋਚਦੇ ਸੀ ਵਿਚਾਲੇ ਵੀ ਬਾਹਰ ਚੱਲ ਜੇ ਵੀ ਰਹੀ ਵੀ ਚੱਲਣਾ ਹੈ ਦਲਾਈ ਆਪੇ ਇੱਕ ਘੰਟੇ ਦੇ ਬਿਨਾ ਕੁਝ ਦੇਖਦਾ ਹੀ ਨਹੀਂ ਜਦੋਂ ਮੈਂ ਮੱਲ ਮੱਲਿਆ ਜਾਂਦਾ ਹੈ ਡਿਊਟੀ ਤੋਂ ਛੱਡਣ ਜਾਂਦਾ ਹੈ ਆਉਂਦੇ ਆਹ ਛੱਡਣ ਨੂੰ ਲੰਦਾ ਹੈ ਕਿ ਠੰਡ ਬੜੀ ਮੈਂ ਕਹਾ ਪਾ ਨਹੀਂ ਜਾਣਾ ਉਦੋਂ ਕਿ ਮੈਂ ਛੱਡ ਕੇ ਉਹਨਾਂ ਕੋਈ ਗੱਲ ਨਹੀਂ ਕਹਿੰਦੇ ਚੱਲ ਠੀਕ ਹੈ ਮੈਂ ਛੱਡ ਕੇ ਉਹਨਾਂ ਗੱਡੀ ਵੀ ਨਹੀਂ ਚਲਾਉਣ ਦੇਣੀ ਮੈਂ ਕਹਾ ਧੁੰਦ ਬੜੀ ਪੈਂਦੀ ਆ ਮੈਂ ਕਿਤੇ ਵੱਜ ਜੂਗੀ ਤੇ ਉਹ ਗੱਲਾਂ ਕਰਦੇ ਹੁਣ ਅੱਜ ਮੈਂ ਉੱਥੇ ਗਿਆ ਅੱਜ ਉੱਥੇ ਗਿਆ ਅਰ ਮੈਂ ਆਪਣੇ ਮਤਲਬ ਦੋਸਤਾਂ ਨਾਲ ਇੱਥੇ ਗਿਆ ਸਾਰ ਗੱਲਾਂ ਕਰਦੇ ਹੁਣੇ ਸਾਡੇ ਰਾਜ਼ ਹੀ ਜਾਣਦੇ ਆ ਕਰਦੇ ਹੁਣੇ ਅੱਜ ਆ ਕੰਮ ਮੈਂ ਉਹਨੂੰ ਅੱਜ ਇੱਥੇ ਜਾਣਾ ਸੀ ਸਾਰਾ ਹੀ ਬਲੰਗ ਕਰ ਦੇਉਣਾ ਇਹੋ ਹੀ ਉਹਨਾਂ ਨੂੰ ਮਤਲਬ ਵੀ ਮੈਂ ਫੌਰਨ ਟੱਲ ਜਾ ਤੇ ਉਹਨਾਂ ਦਾ ਇਹ ਪਲਾਨ ਹੈ ਵੀ ਉਹਨਾਂ ਦਾ ਵੀਜ਼ਾ ਲੱਗਾ ਹੈ ਸਾਰਾ ਕੁਝ ਹੋਇਆ ਹੈ ਵੀ ਅਸੀਂ ਵੀ ਨਾਲ ਸਾਰੇ ਜਲਦੀ ਹੈ ਤੇ ਉਹਨਾਂ ਦਾ ਇਹ ਵੀ ਮੈਂ ਮਤਲਬ 1-2 ਸਾਲ ਹੋਰ ਨੌਕਰੀ ਕਰਨੀ ਫਿਰ ਮੈਂ ਛੱਡ ਦੇਣੀ ਹੈ ਇਹ ਹੀ ਉਹਨਾਂ ਦਾ ਪਲਾਨ ਹੈ ਮਤਲਬ ਮੈਂ ਰੋਟੀ ਦੇਣ ਜਾਣ ਲਿਆ ਸੀ ਉਹਨਾਂ ਨੂੰ ਮਤਲਬ ਦੁਪਹਿਰ ਵਾਲੀ ਤੇ ਮੈਂ ਉੱਥੇ ਮੈਂ ਚੌਂਕੀ ਦੇ ਲਾਗੇ ਪਹੁੰਚਿਆ ਤੇ ਉੱਥੇ ਉਹਨਾਂ ਦਾ ਫੋਨ ਆ ਗਿਆ ਵੀ ਪਾਪਾ ਠੀਕ ਨਹੀਂ ਤੁਹਾਡੇ ਦੇ ਹਸਪਤਲ ਦਾਖਲਿਆ ਫਿਰ ਮੈਂ ਉੱਥੇ ਸਿੱਧਾ ਹਸਪਤਲ ਚੱਲ ਗਿਆ ਤੇ ਉੱਥੇ ਜਾ ਕੇ ਮੈਨੂੰ ਇਹ ਨਿਊਜ਼ ਮਿਲ ਗਈ ਵੀ ਹੋ ਹੈਗੀ ਨਹੀਂ ਇਸ ਦੁਨੀਆ ਵਿੱਚ ਹਾਲੇ ਤੇ ਕੁਝ ਨਹੀਂ ਸੋਚਦਾਂ ਸੀ ਮਰ ਉਹ ਤੋਂ ਵੱਡਾ ਦੁਖਦਾਈ ਪਾਣਾ ਜੀ ਜਿਹਨੂੰ ਲਫ਼ਜ਼ਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ ਅੱਜ ਆਪਾਂ ਜਿੱਥੇ ਖੜੇ ਆ ਪਰਿਵਾਰ ਦੇ ਵਿੱਚ ਇਸ ਪਰਿਵਾਰ ਦੇ ਵਿੱਚ ਅੱਜ ਇਉਂ ਲੱਗਦਾ ਆ ਕਿ ਕਿਪਰਾ ਮੇਰਾਸ਼ ਆ ਗਿਆ ਤੁਸੀਂ ਸਮਝਦੇ ਜੇ ਜਿਸ ਘਰ ਦਾ ਕਮਾਊ ਹੋਣ ਔਰ ਪਰਿਵਾਰ ਦਾ ਹੈੱਡ ਚਲੇ ਜਾਵੇ ਉਹਦੇ ਨਾਲ ਬੱਚਿਆਂ ਵਾਸਤੇ ਮਾਂ ਵਾਸਤੇ ਘਰ ਦੀ ਵਾਸਤੇ ਭਰਾਵਾਂ ਵਾਸਤੇ ਕੀ ਵਾਪਰਦਾ ਇਹ ਗੱਲ ਤੇ ਲਫ਼ਜ਼ਾਂ ਨਾਲ ਇਹਦਾ ਕੋਈ ਵੀ ਬਿਆਨ ਨਹੀਂ ਕੀਤਾ ਜਾ ਸਕਦਾ ਜਿਹੜਾ ਵਕਤ ਵਾਪਰ ਗਿਆ ਉਹਨੇ ਵਾਪਸ ਨਹੀਂ ਆਉਣਾ ਪਰ ਜਿਸ ਤਰੀਕੇ ਦੇ ਨਾਲ ਸਤਾਰ ਪਰਮਜੀਤ ਸਿੰਘ ਨੇ ਬਹਾਦਰੀ ਤੇ ਸincerity ਨਾਲ ਆਪਣੀ ਨੌਕਰੀ ਦੀ ਆ ਉਹਦੇ ਉਤੇ ਅੰਜਾਮ ਦਿੱਤਾ ਇੱਕ ਮੁਸਤਬਾ ਜਿਹੜਾ ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ ਉਹਦੇ ਵਾਸਤੇ ਉਹਨੇ ਪੂਰੀ ਤਨ ਦੇਈ ਤੇ ਯੋਰ ਦੇ ਨਾਲ ਉਸ ਯੰਗ ਨੂੰ ਵੀ ਭੱਜਣ ਨਹੀਂ ਦਿੱਤਾ ਗਲੋ ਫੜ ਕੇ ਉਹਨੇ ਕਾਬੂ ਕੀਤਾ ਔਰ ਆਪਾਂ ਸਾਰਿਆਂ ਨੇ ਟੈਲੀਵਿਜ਼ਨ ਦੇ ਉੱਤੇ ਵੀਡੀਓ ਵੀ ਵੇਖੀ ਆ ਕਿ ਜਦੋਂ ਉਹਨੂੰ ਕਾਲਰੋ ਫੜ ਕੇ ਉਹਨੇ ਆਟੋ ਦੇ ਵਿੱਚ ਪਾਇਆ ਉਸ ਵੇਲੇ ਉਹਦੀ ਹਾਲਤ ਵਰਜੀਤ ਸਿੰਘ ਦੀ ਘਬਰਾਟ ਵਾਲੀ ਸੀ ਬਹੁਤ ਔਰ ਮੈਂ ਸਮਝਦਾ ਕਿ ਸਰਕਾਰ ਨੂੰ ਐਸੇ ਕ੍ਰਿਮੀਨਲਾਂ ਨੂੰ ਫੜਨ ਵਾਸਤੇ ਜਿੰਨੇ ਯਤਨ ਦੇ ਨਾਲ ਉਹਨੇ ਇਹ ਕੋਸ਼ਿਸ਼ ਕੀਤੀ ਆ ਔਰ ਆਪਣੀ ਜਾਨ ਦੀ ਬਾਜ਼ੀ ਲਾ ਦਿੱਤੀ ਆ ਉਸੇ ਹੀ ਪ੍ਰੈਸ਼ਰ ਦੇ ਨਾਲ ਉਹਨੂੰ ਹੱਟ ਅਟੈਕ ਆ ਗਿਆ ਔਰ ਮੈਂ ਸਮਝਦਾ ਸਰਕਾਰ ਨੂੰ ਬੜਾ ਵਿਚਾਰ ਕਰਨਾ ਚਾਹੀਦਾ ਇੱਕ ਤੇ ਵਿਚਾਰ ਕਰਨਾ ਚਾਹੀਦਾ ਕਿ ਜਿਹੜੇ ਐਸੇ ਕ੍ਰਿਮੀਨਲ ਲੋਕ ਨੇ ਭਾਵੇਂ ਉਹ ਮੁਸਤਬੇ ਨੇ ਪੇਸ਼ ਕਰਨੇ ਆ ਲੈ ਕੇ ਜਾਣੇ ਆ ਉਨਾ ਵਾਸਤੇ ਯੰਗ ਪੁਲਿਸਮੈਨ ਜਿਹੜੇ ਲਾਉਣੇ ਚਾਹੀਦੇ ਤਾਂ ਕਿ ਉਹ ਉਹਨਾਂ ਦਾ ਮੁਕਾਬਲਾ ਉਹਨਾਂ ਦੀ ਹਿਸ਼ਿਆਰੀ ਕਰਨ ਦੇਤੇ ਉਹਨਾਂ ਦਾ ਕੋਈ ਗਸਤਾਖੀ ਕਰਨ ਉਤੇ ਕਰ ਸਕਣ ਹੁਣ ਮੈਂ ਸਮਝਦਾ ਕਿ ਘਟੋ ਘਟ ਪਰਮਜੀਤ ਦੀ 50 ਸਾਲ ਦੀ ਏਜ ਤੇ ਹੋਣੀ ਆ ਹਾਂਜੀ ਹਾਂਜੀ 50 ਔਰ ਇਨੀ ਏਜ ਦੇ ਵਿੱਚ ਫੇਰ ਵੀ ਉਹਨੇ ਉਹ ਜਿਹੜਾ 25 26 ਸਾਲ ਦਾ ਮੁੰਡਾ ਸੀ ਭੱਜਣ ਦੀ ਕੋਸ਼ਿਸ਼ ਕਰਦਾ ਉਹਨੂੰ ਉਹਨੇ ਛੱਡਿਆ ਨਹੀਂ ਔਰ ਇੱਕ ਕ੍ਰਿਮੀਨਲ ਜਿਹੜਾ ਮਲਜ਼ਮ ਆ ਉਹਨੂੰ ਕਾਬੂ ਰੱਖਣ ਵਾਸਤੇ ਉਹਨੇ ਆਪਣੀ ਬਹਾਦਰੀ ਦੇ ਨਾਲ ਸ਼ਹਾਦਤ ਦਾ ਜਾਮ ਪੀਤਾ ਇਹਦੇ ਵਾਸਤੇ ਸਰਕਾਰ ਨੂੰ ਉਚੇਚਾ ਇਹਨਾਂ ਨੂੰ ਬੈਨੀਫਿਟ ਦੇਣਾ ਚਾਹੀਦਾ ਪਰਮਜੀਤ ਸਿੰਘ ਨੂੰ ਤੇ ਲਿਆਂਦਾ ਨਹੀਂ ਜਾ ਸਕਦਾ ਪਰ ਪਰਵਾਰ ਦੇ ਰੋਜ਼ਗਾਰ ਵਾਸਤੇ ਰੋਜ਼ਗਾਰ ਨਿਰਭਾਹ ਵਾਸਤੇ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਚਾਹੀਦਾ ਸਰਕਾਰ ਨੂੰ ਵੱਧ ਤੋਂ ਵੱਧ ਇਹਨਾਂ ਨੂੰ ਵੱਡੀ ਮਦਦ ਦੇਵੇ ਬੱਚੇ ਨੂੰ ਨੌਕਰੀ ਦੇਵੇ ਉਹਨਾਂ ਦੀ ਘਰਵਾਲੀ ਵਾਸਤੇ ਉਹਨਾਂ ਦਾ ਬੁੱਢਾ ਮਾਂ-ਬਾਪ ਆ ਸਾਰਿਆਂ ਦਾ ਪ੍ਰਬੰਧ ਜਿਹੜਾ ਸਰਕਾਰ ਨੂੰ ਜਿਹੜੇ ਉਹਦੇ ਤੇ ਡਿਪੈਂਡੈਂਸੀ ਕਰਨਾ ਚਾਹੀਦਾ ਔਰ ਸਰਕਾਰ ਨੂੰ اپنی پالیسی ਬਣਾਉਣੀ ਚਾਹੀਦੀ ਆ ਕਿ ਜਿਸ ਕੰਮ ਵਾਸਤੇ ਡਿਊਟੀ ਲਈ ਜਾ ਰਹੀ ਆ ਉਸ ਕੰਮ ਵਾਸਤੇ ਉਹ ਆਦਮੀ ਦੀ ਏਜ ਫੈਕਟਰ ਨੂੰ ਚੈੱਕ ਕੀਤਾ ਜਾਵੇ। ਇਹੀ ਤਰ੍ਹਾਂ ਉਥੇ ਅਰਨੀ ਉਹ ਜਿਹੜਾ ਅਗੜੀ ਵੀਰ ਬਣਾਏ ਨੇ ਤੁਹਾਡੇ ਸਾਹਮਣੇ ਸ਼ਾਂ ਭੈਣਾ ਦਾ ਭਰਾ ਉਹ ਖੰਨੇ ਲੱਗੇ ਉਹ ਵੀ ਸ਼ਹਾਦਤ ਦਾ ਜਾਂ ਪੀਗਰ ਜੌਰੀ। ਹਾਲਾਂਕਿ ਇੱਕ ਸਾਲ ਤੋਂ ਬਾਅਦ ਇੰਨੇ ਸੀਰੀਅਸ ਪਲੇਸ ਦੇ ਉੱਤੇ ਕਦੀ ਫੌਜ ਵਾਲਿਆਂ ਨੂੰ ਭੇਜਿਆ ਨਹੀਂ ਜਾਂਦਾ। ਔਰ ਉਹਨੂੰ ਉਥੇ ਅੱਜ 2-3 ਲੱਖਾਂ ਅਗਨੀ ਵੀਰਾਂ ਦੀਆਂ ਵੀ ਸਾਡੀਆਂ ਪੰਜਾਬ ਵਿੱਚ ਆ ਗਏ ਨੇ। ਔਰ ਪੰਜਾਬ ਪੁਲਿਸ ਦੇ ਵੀ ਕੱਲ ਬੜਾ ਕਰੋਪ ਭਰਿਆ ਦਿਨ ਸੀ ਉੱਥੇ ਉਥੋਂ ਪੀਪੀ ਕ੍ਰਾਉਂਡ ਤੋਂ ਵਸਤਾ ਵੀ ਐਕਸੀਡੈਂਟ ਹੋਇਆ ਮਤਲਬ ਜਿਹੜੀਆਂ ਇਹ ਗੱਲਾਂ ਨੇ ਇਹਨਾਂ ਬਾਰੇ ਸਰਕਾਰ ਨੂੰ ਕੋਈ ਪਲਾਨ ਡਿਸਿਪਲਨ ਤਰੀਕੇ ਦੇ ਨਾਲ ਪ੍ਰਸ਼ਾਸਨ ਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਔਰ ਜਿਹੜੇ ਇਹ ਸਾਡੇ ਜਵਾਨ ਨੇ ਪੁਲਿਸ ਦੇ ਵਿੱਚ 50 ਸਾਲ ਦੇ ਹੋ ਗਏ ਆ ਇਹਨਾਂ ਨੂੰ ਰਿਲੈਕਸ ਡਿਊਟੀ ਦੇ ਉੱਤੇ ਲਾਉਣਾ ਚਾਹੀਦਾ ਤਾਂ ਕਿ ਉਹਨਾਂ ਨੂੰ ਭਾਰੀ ਟੈਨਸ਼ਨ ਦਾ ਸਾਹਮਣਾ ਨਾ ਕਰਨਾ ਪਵੇ ਔਰ ਉਹ ਭਾਰੀ ਟੈਨਸ਼ਨ ਦੀ ਵਜ੍ਹਾ ਕਰਕੇ ਜਿਤਨਾ ਅੱਜ ਸਾਡੇ ਇਸ ਅ ਜੀ ਦੀ ਡਾਟੋ ਇਹਦਾ ਸਾਹਮਣਾ ਕਿਸੇ ਨੂੰ ਨਾ ਕਰਨਾ ਪਵੇ ਸੋ ਮੈਂ ਇਹੋ ਹੀ ਆਪਣੀ ਵੱਲੋਂ ਸਰਕਾਰ ਨੂੰ ਸਲਾਹ ਦਿੰਦਾ ਹਾਂ ਆ ਸਾਰੇ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਆਇਆ ਸਾਡਾ ਆਪਣਾ ਪਰਿਵਾਰ ਆ ਔਰ ਸਾਨੂੰ ਬੜਾ ਭਾਰੀ ਦੁੱਖ ਆ ਜਿਹਨੂੰ ਅਸੀਂ ਸ਼ਲਫ ਜਾਰੇ ਬਿਆਨ ਨਹੀਂ ਕਰ ਸਕਦੇ ਕਲ ਸਭਾਈ